ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਜਿਹੜੀ ਕਹਾਣੀ ਮੈਂ ਤੁਹਾਨੂੰ ਦੱਸ ਰਿਹਾ ਤੁਸੀਂ ਪਹਿਲਾਂ ਸੁਣੀ ਹੋਏਗੀ, ਪਰ ਇਸ ਦੇ ਦੋ ਪੱਖ, ਦੋ ਐਂਗਲ ਨੇ। ਇੱਕ ਤਾਂ ਹੈ ਕਰਨਲ ਪੁਸ਼ਪਿੰਦਰ ਸਿੰਘ ਬਾਠ ਦੀ ਕੁੱਟਮਾਰ ਦਾ ਮਾਮਲਾ, ਇੱਕ ਜਿਨ੍ਹਾਂ ਨੇ ਕੁੱਟਿਆ ਉਹਨਾਂ ਦਾ ਮਾਮਲਾ। ਜਿਨ੍ਹਾਂ ਨੇ ਕੁੱਟਿਆ ਚਾਰੇ ਇੰਸਪੈਕਟਰ ਤੇ ਅੱਠ ਹੋਰ ਮੁਲਾਜ਼ਮ, ਇਹਨਾਂ ਦਾ ਵੀ ਇੱਕ ਪੱਖ ਹੈ ਹੋਰ ਜਿਹਦੇ 'ਚ ਉਹ ਫਸਦੇ ਨਜ਼ਰ ਆ ਰਹੇ ਨੇ। ਭਾਵੇਂ ਕਿ ਉਹਨਾਂ ਨੇ ਬਹੁਤ ਜ਼ਿਆਦਾ ਦਬਾਅ ਪਾ ਕੇ ਜਿਹੜਾ ਹੈ ਵਕਾਲਤਨਾਮਾ ਵਾਪਸ ਕਰਵਾ ਦਿੱਤਾ ਹੈ। ਕਿਸ ਦਾ? ਜਸਪ੍ਰੀਤ ਸਿੰਘ ਦੇ ਜਿਹੜੇ ਹੈ ਪਿਤਾ ਤੋਂ, ਲਖਵਿੰਦਰ ਸਿੰਘ ਦਾ, ਬਲਜੀਤ ਕੌਰ ਦਾ ਕਰਾਤਾ। ਉਹ ਕੌਣ ਨੇ, ਥੋੜ੍ਹਾ ਜਿਹਾ ਯਾਦ ਕਰਾਉਣਾ ਹੈ। ਜਦੋਂ ਪੁਸ਼ਪਿੰਦਰ ਸਿੰਘ ਬਾਠ ਨੂੰ ਕੁੱਟਿਆ ਗਿਆ ਸੀ ਨਾ ਤੇਰਾਂ ਮਾਰਚ ਨੂੰ, ਉਸ ਵੇਲੇ ਇਹ ਵੀ ਕਿਹਾ ਸੀ ਕਿ ਇੱਕ ਮੁਕਾਬਲਾ ਕਰਕੇ ਆਏ ਹਾਂ, ਦਿਖਾ ਕੇ ਆਏ ਹਾਂ, ਤੇਰਾ ਵੀ ਮੁਕਾਬਲਾ ਦਿਖਾ ਸਕਦੇ ਹਾਂ। ਇਸ ਤਰ੍ਹਾਂ ਦੀ ਲੜਾਈ 'ਚ ਗੱਲ ਹੋਈ ਸੀ। ਉਹ ਕੇਸ ਹੈ ਅਸਲ ਉਹਦੇ ਨਾਲ ਜੁੜਦਾ ਇਹ। ਇੱਕ ਕਿਡਨੈਪ ਹੋਇਆ ਸੀ, ਮਾਂ ਬੱਚਾ ਕਿਡਨੈਪ ਹੋਇਆ ਸੀ, ਉਹਦੇ 'ਚ ਇੱਕ ਬੰਦੇ ਨੇ, ਇਹ ਗੁਰਤੇਜ ਸਿੰਘ ਢਿੱਲੋਂ ਦੱਸ ਰਿਹਾ ਕਹਾਣੀ, ਜਿਹੜਾ ਕਿ ਸਾਢੂ ਹੈ ਪੁਸ਼ਪਿੰਦਰ ਬਾਠ ਕਰਨਲ ਸਾਹਿਬ ਦਾ, ਔਰ ਜਿਹੜਾ ਗੁਰਤੇਜ ਸਿੰਘ ਢਿੱਲੋਂ ਹੈ ਇਹ ਬਰਨਾਲਾ, ਸਰਜੀਤ ਸਿੰਘ ਬਰਨਾਲਾ ਸਾਬਕਾ ਮੁੱਖ ਮੰਤਰੀ ਜਾਂ ਉਹਨਾਂ ਦੀ ਪਤਨੀ ਦਾ ਕਹਿ ਲਓ ਭਤੀਜਾ ਜਾਂ ਬ੍ਰਦਰ ਇਨ ਲਾ ਦਾ ਬੇਟਾ, ਬਰਨਾਲਾ ਸਾਹਿਬ ਦੇ ਬ੍ਰਦਰ ਇਨ ਲਾ ਦਾ ਬੇਟਾ ਗੁਰਤੇਜ ਸਿੰਘ ਢਿੱਲੋਂ, ਜਿਹੜਾ ਕਿ ਭਾਰਤੀ ਜਨਤਾ ਪਾਰਟੀ ਦਾ ਲੀਡਰ ਅੱਜ ਕੱਲ੍ਹ, ਸੀਨੀਅਰ ਲੀਡਰਾਂ 'ਚ ਆਉਂਦਾ ਹੈ। ਢਿੱਲੋਂ ਸਾਹਿਬ ਨੇ ਕਹਾਣੀ ਦੱਸੀ ਹੈ ਕਿ ਤਿੰਨ ਵਜੇ ਮੁੰਡੇ ਨੇ ਸਰੈਂਡਰ ਕਰਤਾ ਮੰਡੇਰ ਪਿੰਡ ਦੇ ਲੋਕਾਂ ਦੇ। ਉਹ ਦਾਅਵਾ ਕਰਦੇ ਨੇ ਕਿ ਮੇਰੇ ਕੋਲ ਗਵਾਹੀ ਵੀ ਹੈ ਮੰਡੇਰ ਦੇ ਲੋਕਾਂ ਨੇ ਜਿੱਥੇ ਮੁਕਾਬਲਾ ਦਿਖਾਇਆ ਗਿਆ। ਉਹ ਕਹਿੰਦੇ ਮੁਕਾਬਲਾ ਨਹੀਂ, ਇਹ ਕਤਲ ਹੋਇਆ। ਹੁਣ ਇਹ ਤੁਸੀਂ ਕਹੋਗੇ ਜੀ ਇਹ ਕਹਾਣੀ ਕਿਉਂ ਵਿੱਚ ਇਹ ਜੁੜਦੀ, ਇਸ ਕਰਕੇ ਕਿ ਉਸ ਤੋਂ ਬਾਅਦ ਚਾਰੇ ਜਿਹੜੇ ਇੰਸਪੈਕਟਰ ਉਹਨਾਂ ਨੂੰ ਦਸ ਲੱਖ ਦਾ ਇਨਾਮ ਡੀਜੀਪੀ ਨੇ ਖੁਦ ਅਨਾਉਂਸ ਕੀਤਾ, ਨਾਲ ਇਹ ਕਿਹਾ ਸੀ ਕਿ ਪ੍ਰਮੋਸ਼ਨ ਦਿੱਤੀ ਜਾਏਗੀ ਇਹਨਾਂ ਨੂੰ, ਡੀਐਸਪੀ ਬਣਨਾ। ਫਿਰ ਤੋਂ ਤੋਂ ਬਾਅਦ ਬਹੁਤ ਖੁਸ਼ ਸੀ ਉਹ। ਖੁਸ਼ੀ ਦੇ ਵਿੱਚ ਮੈਂ ਨਹੀਂ ਕਹਿੰਦਾ ਦਾਰੂ ਪੀਤੀ ਸੀ, ਪਰ ਲੋਕ ਤਾਂ ਇਹੀ ਕਹਿੰਦੇ ਨੇ ਕਿ ਦਾਰੂ ਪੀਤੀ ਸੀ। ਤੇ ਉਦੋਂ ਬਾਅਦ ਉਹ ਪਹੁੰਚ ਕੇ ਰਜਿੰਦਰਾ ਹਸਪਤਾਲ ਦੇ ਨੇੜੇ, ਜਿੱਥੇ ਕਰਨਲ ਪੁਸ਼ਪਿੰਦਰ ਬਾਠ ਤੇਰਾਂ ਮਾਰਚ ਦੇ ਬਾਰਾਂ ਕੁ ਵਜੇ, ਪੌਣੇ ਕੁ ਬਾਰਾਂ ਵਜੇ ਉੱਥੇ ਉਹ ਕਾਰ ਦੀ ਡਿੱਗੀ ਤੇ ਰੱਖ ਕੇ ਮੈਗੀ ਖਾ ਰਹੇ ਸੀ ਤੇ ਨਾਲ ਪਾਣੀ ਦੇ ਗਲਾਸ ਸੀ। ਦਾਰੂ ਨਹੀਂ ਸੀ ਕਿਉਂਕਿ ਦਾਰੂ ਨਹੀਂ ਆਈ ਉਹਨਾਂ ਦੇ ਮੈਡੀਕਲ ਦੇ ਵਿੱਚ। ਨਾਲ ਉਹਨਾਂ ਦਾ ਮੁੰਡਾ ਸੀ ਅੰਗਦ ਬਾਠ।
ਉਹਨਾਂ ਦੀ ਜਿਹੜੀ ਗੱਡੀ ਲਾਈ ਸੀ, ਗੱਲ ਉੱਥੋਂ ਸ਼ੁਰੂ ਹੋਈ ਕਿ ਤੁਸੀਂ ਇਹ ਗੱਡੀ ਠੀਕ ਨਹੀਂ ਲਾਈ, ਇਸ ਕਰਕੇ ਤੁਹਾਨੂੰ ਜਿਹੜਾ ਹੈ ਜਿਸ ਤਰੀਕੇ ਨਾਲ ਉਹ ਬੋਲਿਆ। ਹੁਣ ਉਹ ਵੀ ਕਰਨਲ ਹੈ, ਉਹ ਵੀ ਰੌ ਦੇ ਵਿੱਚ ਲੱਗਿਆ ਹੋਇਆ ਕਰਨਲ, ਤੇ ਉਸ ਨੇ ਜਵਾਬ ਦਿੱਤਾ ਕਿ ਤੂੰ ਬੋਲਦਾ ਕਿਵੇਂ ਹੈ। ਇੰਸਪੈਕਟਰ ਨੂੰ ਤਾਂ ਇੱਕ ਪ੍ਰਮੋਸ਼ਨ ਦਾ ਨਸ਼ਾ ਤੇ ਦੂਜਾ ਇਹ ਨਸ਼ਾ, ਤੇ ਫਿਰ ਉਹਨਾਂ ਨੇ ਜਿਹੜੀ ਕੁੱਟਮਾਰ ਕੀਤੀ। ਇਹ ਸਾਰੀ ਕਹਾਣੀ ਤੁਸੀਂ ਪਹਿਲਾਂ ਸੁਣੀ, ਅੱਜ ਥੋੜ੍ਹਾ ਜਿਹਾ ਨਵਾਂ ਐਂਗਲ ਆਇਆ, ਉਹ ਸਾਰੀ ਗੱਲਬਾਤ ਇਸ ਵੀਡੀਓ 'ਚ ਕਰਨੀ ਹੈ। ਲੇਕਿਨ ਉਸ ਤੋਂ ਪਹਿਲਾਂ ਉਹੀ ਅਪੀਲ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਕਰ ਲਓ। ਮੈਂ ਗੱਲ ਕਰ ਰਿਹਾ ਸੀ ਕਿ ਜਦੋਂ ਤਕਰਾਰ ਹੋ ਗਈ, ਇੱਕ ਇੱਕ ਤਾਂ ਇਹ ਸਮਝੋ ਕਿ ਤੇਰਾਂ ਤੇ ਚੌਦਾਂ ਦੇ ਦਰਮਿਆਨੀ ਰਾਤ ਦੀ ਗੱਲ ਹੈ, ਬਾਰਾਂ ਵਜੇ ਤੋਂ ਬਾਅਦ ਚੌਦਾਂ ਸ਼ੁਰੂ ਹੋ ਗਈ ਸੀ, ਇਹਦਾ ਮਤਲਬ ਪੌਣੇ ਕੁ ਬਾਰਾਂ ਵਜੇ ਦੀ ਇਹ ਘਟਨਾ ਹੈ। ਤੇ ਜਦੋਂ ਕੁੱਟਮਾਰ ਹੋਈ, ਮੁੰਡਾ ਬਚਾਉਣ ਗਿਆ, ਉਹਨੂੰ ਵੀ ਕੁੱਟਿਆ। ਸਾਰੀ ਸੀਸੀਟੀਵੀ 'ਚ ਨਜ਼ਰ ਆਉਂਦਾ ਹੈ, ਨਾ ਸਿਰਫ ਕੁੱਟਿਆ, ਆਇਡੈਂਟੀਟੀ ਕਾਰਡ ਖੋਹ ਲਿਆ, ਗਾਲਾਂ ਕੱਢੀਆਂ, ਮੋਬਾਈਲ ਖੋਹ ਲਿਆ। ਤੋ ਇਹ ਸਾਰਾ ਕੁਝ ਹੋਇਆ, ਮਤਲਬ ਕਿ ਕਰਨਲ ਜਿਹੜਾ ਹੈ, ਲੈਫਟੀਨੈਂਟ ਕਰਨਲ, ਐਸਐਸਪੀ ਤੋਂ ਉੱਪਰ ਰੈਂਕ ਦਾ ਕਰਨਲ ਹੈ, ਉਹ ਤਾਂ ਉੱਪਰਲਾ ਰੈਂਕ ਹੁੰਦਾ ਹੈ। ਮਤਲਬ ਤੁਸੀਂ, ਮੈਂ ਨਹੀਂ ਸਮਝਦਾ ਡੀਜੀਪੀ ਜਾਂ ਏਡੀਜੀਪੀ ਦੇ ਲੈਵਲ ਦਾ ਤਾਂ ਹੋਏਗਾ, ਮੈਨੂੰ ਕੰਪੈਰੀਟਿਵਲੀ ਮੈਂ ਇਹ ਕਹਿ ਸਕਦਾ, ਆਮ ਨਾਟ ਸ਼ੋਰ, ਪਰ ਉਹ ਐਸਐਸਪੀ ਤੋਂ ਤਾਂ ਉੱਪਰਲਾ ਰੈਂਕ ਹੁੰਦਾ ਹੀ ਆ, ਆਈ ਦੇ ਲੈਵਲ ਦਾ ਤਾਂ ਹੋਏਗਾ ਹੋਏਗਾ ਕਰਨਲ ਦਾ ਰੈਂਕ, ਉਹਦੇ ਸਟਾਰ ਇਹੀ ਦੱਸਦੇ ਨੇ। ਤੋ ਸਰਵਿੰਗ ਕਰਨਲ ਨੂੰ ਜਿਵੇਂ ਕੁੱਟਿਆ ਗਿਆ, ਉਦੋਂ ਬਾਅਦ ਨਾਲ ਰਜਿੰਦਰਾ ਹਸਪਤਾਲ ਹੈ, ਉੱਥੇ ਕਿਉਂ ਖੜੀ ਰਜਿੰਦਰਾ ਹਸਪਤਾਲ ਦੇ ਕੋਲ ਢਾਬਾ, ਸ਼ਾਇਦ ਹਰਬੰਸ ਸਾਹਿਬ ਦੇ ਕੋਲ ਖੜੇ ਸੀ, ਤੇ ਉਹ ਸਭ ਨੇ ਦੇਖਿਆ, ਵੀਡੀਓ ਬਣੀ ਹੈ ਸੀਸੀਟੀਵੀ ਦੀ। ਉਹ ਚਲੇ ਗਏ ਹਸਪਤਾਲ, ਉੱਥੇ ਮੁਆਇਨਾ ਕਰਾਇਆ ਕਿਉਂਕਿ ਕਾਫੀ ਜ਼ਖਮੀ ਸੀ ਤੇ ਉਹਦੇ 'ਚ ਕਿਤੇ ਕੋਈ ਦਾਰੂ ਦੂਰੂ ਦਾ ਨਹੀਂ ਆਇਆ। ਤੇ ਇਹ ਹੋਇਆ ਇਹਨਾਂ ਦੇ ਕਰਨਲ ਬਾਠ ਦੇ ਨਾਲ। ਦੂਜੇ ਪਾਸੇ ਚਾਰੇ ਇੰਸਪੈਕਟਰ ਜਿਨ੍ਹਾਂ ਨੇ ਕੁੱਟਿਆ ਸੀ, ਅੱਠ ਹੋਰ ਮੁਲਾਜ਼ਮ ਜਿਹੜੇ ਉੱਧਰੋਂ ਆਏ ਸੀ, ਉਹ ਸਾਰਿਆਂ ਦੇ ਉਹਨਾਂ ਨੇ ਕਿਸੇ ਨੇ ਆਪਦਾ ਮੁਆਇਨਾ ਨਹੀਂ ਕਰਾਇਆ, ਜਿੱਥੋਂ ਸ਼ੱਕ ਹੈ, ਸਬੂਤ ਮਿਲਦਾ ਕਿ ਉਹ ਦਾਰੂ 'ਚ ਦਾਰੂ ਦੇ ਨਸ਼ੇ 'ਚ ਸੀ। ਹੁਣ ਇਹ ਕਹਾਣੀ ਬਣ ਗਈ। ਨਾਨਕ ਸਿੰਘ ਉਸ ਵੇਲੇ ਸੀ ਐਸਐਸਪੀ ਪਟਿਆਲਾ, ਜਿਹੜਾ ਕਿ ਪ੍ਰਮੋਟ ਕਰਕੇ ਲਾ ਦਿੱਤਾ ਗਿਆ ਉਹ ਅੰਮ੍ਰਿਤਸਰ ਦੇ ਵਿੱਚ ਡੀਆਈਜੀ। ਨਾਨਕ ਸਿੰਘ ਜਦੋਂ ਸੀ, ਉਸ ਨੇ ਐਫ ਆਈ ਆਰ ਲੌਜ ਨਹੀਂ ਕੀਤੀ, ਇਹ ਗੱਲ ਤਾਂ ਸਪਸ਼ਟ ਹੈ।
ਜਦੋਂ ਐਫ ਆਈ ਆਰ ਲੌਜ ਨਹੀਂ ਹੁੰਦੀ, ਰੌਲਾ ਪੈਂਦਾ, ਸਾਬਕਾ ਫੌਜੀ ਇਕੱਠੇ ਹੋ ਜਾਂਦੇ ਨੇ, ਡੀ ਸੀ ਦੇ ਦਫ਼ਤਰ ਦੇ ਸਾਹਮਣੇ ਮਿੰਨੀ ਸਕੱਤਰੇਤ 'ਚ ਇਕੱਠ ਹੁੰਦਾ, ਰੌਲਾ ਰੱਪਾ ਪੈਂਦਾ, ਬਹੁਤ ਸਾਰੇ ਲੋਕ, ਕਿਸਾਨ ਜਥੇਬੰਦੀਆਂ, ਆਮ ਲੋਕ ਨਾਲ ਆਉਂਦੇ ਨੇ। ਨੌ ਦਿਨਾਂ ਬਾਅਦ ਐਫ ਆਈ ਆਰ ਲੌਜ ਹੁੰਦੀ ਹੈ ਬਾਈ ਨੇਮ, ਨੌ ਦਿਨਾਂ ਬਾਅਦ। ਮੈਲਾਫਾਈਡ ਇੰਟੈਂਸ਼ਨ ਇੱਥੋਂ ਸਿੱਧ ਹੁੰਦੀ ਹੈ ਪੰਜਾਬ ਪੁਲਿਸ ਦੀ ਕਿ ਉਹਨਾਂ ਨੇ ਲੌਜ ਨਹੀਂ ਕੀਤੀ ਐਫ ਆਈ ਆਰ। ਜਦੋਂ ਇਹ ਸਾਰਾ ਕੁਝ ਚੱਲ ਰਿਹਾ, ਐਫ ਆਈ ਆਰ ਲੌਜ ਨਹੀਂ ਕੀਤੀ, ਨੌ ਤੇ ਪਰਿਵਾਰ ਬਾਠ ਪਰਿਵਾਰ, ਇਹਨਾਂ ਚੋਂ ਕੇਸ ਲੜਨ ਵਾਲੇ ਜਾਂ ਇਹ ਸਾਰੇ ਲੀਡ ਕਰਨ ਵਾਲੇ ਕੇਸ ਨੂੰ ਮੀਡੀਆ 'ਚ ਲੈ ਕੇ ਜਾਣ ਵਾਲੇ ਦੋ ਬੰਦੇ, ਪੁਸ਼ਪਿੰਦਰ ਬਾਠ ਦੀ ਪਤਨੀ ਜਸਵਿੰਦਰ ਕੌਰ ਬਾਠ ਤੇ ਗੁਰਤੇਜ ਸਿੰਘ ਢਿੱਲੋਂ, ਪੁਸ਼ਪਿੰਦਰ ਬਾਠ ਦਾ ਸਾਢੂ, ਜਿਹਦੇ ਬਾਰੇ ਮੈਂ ਦੱਸ ਚੁੱਕਿਆ, ਭਾਰਤੀ ਜਨਤਾ ਪਾਰਟੀ ਦਾ ਲੀਡਰ ਤੇ ਜਿਹੜੇ ਪੋਲੀਟੀਕਲ ਫੈਮਿਲੀ ਕਿਸੇ ਟਾਈਮ ਉਹ ਬਰਨਾਲਾ ਸਾਹਿਬ ਦੇ ਜਿਹੜੇ ਅਕਾਲੀ ਸੀ ਉਹਨਾਂ ਨਾਲ ਸੀ, ਪਰ ਉਹ ਮੁੰਡਾ ਜਿਹੜਾ ਨਿਕਲ ਕੇ ਉਹ ਆ ਗਿਆ ਸੀ ਭਾਰਤੀ ਜਨਤਾ ਪਾਰਟੀ 'ਚ, ਗੁਰਤੇਜ ਢਿੱਲੋਂ। ਇਹਨਾਂ ਦੋਨਾਂ ਨੇ ਇਹ ਕੇਸ ਨੂੰ ਚੱਕਿਆ। ਜਦੋਂ ਇਹਨਾਂ ਨੂੰ ਲੱਗਿਆ ਕਿ ਜੇ ਪੁਲਿਸ ਹੁਣ ਤੱਕ ਕੁਛ ਨਹੀਂ ਕਰ ਰਹੀ, ਇੱਥੋਂ ਸਾਨੂੰ ਇਨਸਾਫ ਦੀ ਕੋਈ ਆਸ ਨਹੀਂ। ਆਸ ਦੀਆਂ ਟੱਕਰਾਂ ਮਾਰਦੇ ਰਹੇ। ਕਦੇ ਤਾਂ ਡਿਫੈਂਸ ਮਿਨਿਸਟਰ ਕੋਲ ਜਾਂਦੇ ਨੇ, ਰਾਜਨਾਥ ਸਿੰਘ ਕੋਲ, ਕਦੇ ਭਗਵੰਤ ਮਾਨ ਕੋਲ ਜਾਂਦੇ ਨੇ, ਗਵਰਨਰ ਪੰਜਾਬ ਨੂੰ ਸੌਰੀ ਮਿਲਦੇ ਨੇ, ਲੇਕਿਨ ਗੱਲ ਕੁਛ ਬਣਦੀ ਨਜ਼ਰ ਨਹੀਂ ਆਈ। ਤੇ ਫਿਰ ਉਹ ਚਲੇ ਗਏ ਹਾਈ ਕੋਰਟ ਦੇ ਵਿੱਚ, Punjab and Haryana high court 'ਚ। ਹਾਈ ਕੋਰਟ ਨੇ ਜਦੋਂ ਗੱਲ ਸੁਣੀ, ਲੱਗਿਆ ਵੀ ਗੱਲ ਠੀਕ ਹੈ, ਪੰਜਾਬ ਪੁਲਿਸ ਆਪਦੇ ਬੰਦਿਆਂ ਨੂੰ ਬਚਾ ਰਹੀ ਹੈ, ਤਾਂ ਫਿਰ ਇਹਨਾਂ ਨੇ ਜਿਹੜਾ ਹੈ ਹਾਈ ਕੋਰਟ ਦੇ ਵਿੱਚ ਜਾ ਕੇ ਜਿਹੜਾ ਜਦੋਂ ਪਟੀਸ਼ਨ ਪਾਈ, ਸੀ ਬੀ ਆਈ ਦੀ ਇਨਕੁਆਇਰੀ ਦੀ ਮੰਗ ਕੀਤੀ, ਪਰ ਕੋਰਟ ਨੇ ਇਹ ਕਿਹਾ ਕਿ ਠੀਕ ਹੈ, ਪੰਜਾਬ ਪੁਲਿਸ ਦੀ ਬਜਾਏ ਆਪਾਂ ਚੰਡੀਗੜ੍ਹ ਪੁਲਿਸ ਨੂੰ ਦੇ ਦਿੰਦੇ ਹਾਂ। ਚੰਡੀਗੜ੍ਹ ਪੁਲਿਸ ਨੂੰ ਕੇਸ ਦੇ ਦਿੱਤਾ ਗਿਆ। ਚੰਡੀਗੜ੍ਹ ਪੁਲਿਸ ਜਿਹੜੀ ਹੈ ਉਸ ਨੂੰ ਚਾਰ ਮਹੀਨੇ ਦਿੱਤੇ ਗਏ, ਤੁਸੀਂ ਆਪਣੀ ਗੱਲ ਕਰੋ। ਲੇਕਿਨ ਚਾਰ ਮਹੀਨੇ ਦੇ ਅੰਦਰ ਅੰਦਰ ਗੱਲ ਤਾਂ ਕੀ ਕਰਨੀ ਸੀ, ਇੱਕ ਸੌ ਵੀਹ ਦਿਨ ਜਦੋਂ ਹੋ ਚੁੱਕੇ ਸੀ, ਦੁਬਾਰਾ ਕੋਰਟ 'ਚ ਚਲਿਆ ਗਿਆ ਪਰਿਵਾਰ ਕਿ ਇਹਨਾਂ ਨੇ ਉਹਨਾਂ ਦੀ ਤਾਂ ਗ੍ਰਿਫਤਾਰੀ ਨਹੀਂ ਕੀਤੀ, ਉਹ ਤਾਂ ਸਾਰੇ ਬਾਹਰ ਫਿਰਦੇ ਨੇ, ਦੰਦ ਦਨਾਉਂਦੇ ਫਿਰਦੇ ਨੇ। ਪੁਸ਼ਪਿੰਦਰ ਜਸਵਿੰਦਰ ਕੌਰ ਬਾਠ ਕਹਿੰਦੀ। ਕੋਰਟ ਨੇ ਕਿਹਾ ਕਿ ਐਸ ਐਸ ਪੀ ਨੂੰ ਤਲਬ ਕਰੇ, ਤੁਸੀਂ ਆਓ। ਉਹਨੂੰ ਤਲਬ ਕਰ ਲਿਆ ਚੰਡੀਗੜ੍ਹ ਦੇ ਐਸ ਐਸ ਪੀ ਨੂੰ। ਪਹੁੰਚਿਆ, ਉਹਨੂੰ ਪੁੱਛਿਆ ਕਿ ਤੁਸੀਂ ਇਹ ਚਾਰਾਂ ਨੂੰ ਫੜਿਆ ਕਿਉਂ ਨਹੀਂ?
ਕੀ ਕਾਰਨ ਹੈ? ਤੁਸੀਂ ਫੜਨ ਦੀ ਬਜਾਏ ਤੁਸੀਂ ਤਾਂ ਇਹਨਾਂ ਦੇ ਜਿਹੜਾ ਹੈ ਕੇਸ ਹੀ ਵੀਕ ਕਰ ਰਹੇ ਹੋ। ਉਹ ਕਿਉਂ ਕਿਹਾ? ਉਹ ਇਸ ਕਰਕੇ ਕਿਹਾ ਕਿ ਉਹਨਾਂ ਨੇ ਜਿਹਨੂੰ ਆਈ ਪੀ ਸੀ ਦੀ ਧਾਰਾ ਤਿੰਨ ਸੌ ਸੱਤ ਕਹਿੰਦੇ ਆ, ਜਿਹੜਾ ਬੀ ਐਨ ਐਸ ਦੇ ਵਿੱਚ ਇੱਕ ਸੌ ਨੌ ਹੋ ਜਾਂਦੀ ਹੈ ਅਟੈਂਪਟ ਟੂ ਮਰਡਰ, ਉਹ ਧਾਰਾ ਹੀ ਹਟਾਤੀ। ਜਾਣੀ ਉਹ ਧਾਰਾਵਾਂ ਲਾਉਣ ਦੀ ਕੋਸ਼ਿਸ਼ ਕੀਤੀ ਜਿਨ੍ਹਾਂ ਤੇ ਜ਼ਮਾਨਤ ਹੋ ਸਕਦੀ ਹੈ। ਕੇਸ ਨੂੰ ਇੰਨਾ ਕਮਜ਼ੋਰ ਕੀਤਾ ਜਿਨ੍ਹਾਂ ਨੇ ਜਾਂਚ ਕਰਨੀ ਸੀ। ਕੋਰਟ ਨੇ ਇਸ ਗੱਲ ਦਾ ਨੋਟਿਸ ਲਿਆ, ਮਤਲਬ ਕਿ ਜਿਹੜਾ ਜਸਟਿਸ ਭਾਰਦਵਾਜ ਸੀ, ਰਜੇਸ਼ ਭਾਰਦਵਾਜ, ਉਹਨਾਂ ਦਾ ਇਹ ਕਹਿਣਾ ਸੀ ਕਿ ਤੁਸੀਂ ਮੈਨੇਜ ਕਰ ਹੋ ਗਏ, ਤੁਸੀਂ ਤੁਹਾਡੇ ਤੇ ਪ੍ਰੈਸ਼ਰ ਬਣ ਗਿਆ ਤੇ ਤੁਸੀਂ ਮੈਨੇਜ ਹੋ ਗਏ ਹੋ। ਇਹ ਤਾਂ ਦਸ ਦਿਨਾਂ 'ਚ ਜਾਂਚ ਹੋ ਸਕਦੀ ਸੀ, ਤੁਹਾਨੂੰ ਤਾਂ ਚਾਰ ਮਹੀਨੇ ਹੋ ਗਏ, ਇੱਕ ਸੌ ਵੀਹ ਦਿਨ ਹੋ ਗਏ, ਚਾਰ ਮਹੀਨੇ ਹੋਣ ਵਾਲੇ, ਚਾਰ ਅਗਸਤ ਨੂੰ ਹੋਣੇ ਸੀ ਤੇ ਤੁਸੀਂ ਕੁਛ ਨਹੀਂ ਕਰ ਰਹੇ, ਤੁਸੀਂ ਕਿਸੇ ਨੂੰ ਗ੍ਰਿਫਤਾਰ ਨਹੀਂ ਕੀਤਾ। ਰੋਣੀ ਸਿੰਘ ਨੇ ਜਦੋਂ ਜ਼ਮਾਨਤ ਦੇ ਇੰਸਪੈਕਟਰ ਰੋਣੀ ਸਿੰਘ ਨੇ ਜ਼ਮਾਨਤ ਦੀ ਅਰਜ਼ੀ ਲਾਈ ਸੀ ਕੋਰਟ 'ਚ, ਇਹਨਾਂ ਨੇ ਕਿਹਾ ਸੀ ਕਿ ਅਸੀਂ ਗ੍ਰਿਫਤਾਰ ਕਰਾਂਗੇ। ਜਦੋਂ ਉਹਨਾਂ ਨੇ ਗ੍ਰਿਫਤਾਰ ਨਹੀਂ ਕੀਤਾ ਤਾਂ ਉਹਨਾਂ ਨੇ ਸਮਝੋ ਵੀ ਇਹ ਕਿ ਜਿਹੜਾ ਭਾਰਦਵਾਜ ਸਾਹਿਬ ਜਸਟਿਸ ਕਹਿਣ ਲੱਗੇ ਵੀ ਇਹ ਨਹੀਂ, ਇਹ ਉਹ ਕੇਸ ਦੇਤਾ ਸੀ ਬੀ ਆਈ ਨੂੰ। ਇਹ ਕਹਾਣੀ ਬਣਦੀ ਹੈ ਸੀ ਬੀ ਆਈ ਦੀ। ਹੁਣ ਸੀ ਬੀ ਆਈ ਇਕੱਲਾ ਸੀ ਬੀ ਆਈ ਨੂੰ ਕੇਸ ਜੇ ਕੇ ਗੱਲ ਖਤਮ, ਇਹ ਕਹਾਣੀ ਖਤਮ ਨਹੀਂ ਹੁੰਦੀ। ਅਸਲ ਦੇ ਵਿੱਚ ਇਹ ਕਹਾਣੀ ਤਾਂ ਇਸ ਤਰ੍ਹਾਂ, ਪਹਿਲੀ ਤਾਂ ਗੱਲ ਇਹਦੇ 'ਚ ਹੈ ਪੰਜਾਬ ਸਰਕਾਰ, ਪੰਜਾਬ ਸਰਕਾਰ, D G P Punjab police, Chandigarh police, ਸਭ ਦੇ ਮੂੰਹ ਤੇ ਇੱਕ ਕਰਾਰਾ ਥੱਪੜ ਕਹਿ ਸਕਦੇ ਹਾਂ ਉਹ ਲੱਗਿਆ ਜਦੋਂ ਸੀ ਬੀ ਆਈ ਕੋਲੇ ਗਈ। ਤੇ ਦੂਜੀ ਗੱਲ, ਜਦੋਂ ਅਕਸਰ ਕਿਹਾ ਜਾਂਦਾ ਕਿ ਜੀ ਇਹ ਤਿੰਨ ਕਰੋੜ ਦਾ ਚੁਣਿਆ ਹੋਇਆ ਮੈਂ ਆ, ਮੁੱਖ ਮੰਤਰੀ ਸਾਹਿਬ ਕਹਿੰਦੇ ਨੇ, ਇਹ ਤਾਂ ਅਸਲ ਵਿੱਚ ਤਿੰਨ ਕਰੋੜ ਲੋਕਾਂ ਦੇ ਨੂੰ ਨਿਰਾਸ਼ ਕੀਤਾ ਉਹਨਾਂ ਨੇ, ਵਿਸ਼ਵਾਸਯੋਗਤਾ ਤੇ ਧੱਬਾ ਲੱਗ ਗਿਆ। ਔਰ ਜਿਹੜੇ ਕਹਿੰਦੇ ਨੇ ਅਸੀਂ ਫੌਜ ਦੀ ਇੱਜ਼ਤ ਕਰਦੇ ਹਾਂ, ਭਾਰਤੀ ਫੌਜ ਦੀ, ਉਹ ਇੱਕ ਬੜਾ ਸਤਿਕਾਰਯੋਗ ਕਰਨਲ ਨੂੰ ਜਿਸ ਤਰੀਕੇ ਨਾਲ ਬਿਹੇਵ ਕੀਤਾ ਗਿਆ। ਵੈਸੇ ਫੌਜੀ ਇਹ ਦੱਸਦੇ ਨੇ ਵੀ ਇਹ ਇਸ ਤਰ੍ਹਾਂ ਦੀਆਂ ਘਟਨਾਵਾਂ ਜਦੋਂ ਵੀ ਹੋਈਆਂ ਨੇ ਤਾਂ ਫੌਜ ਖੁਦ ਜਾ ਕੇ ਐਕਸ਼ਨ ਵੀ ਕਰਦੀ ਰਹੀ ਹੈ, ਬਹੁਤ ਥਾਵਾਂ ਤੇ ਇਸ ਤਰ੍ਹਾਂ ਦੀਆਂ ਖਬਰਾਂ ਵੀ ਮਿਲਦੀਆਂ ਰਹੀਆਂ ਨੇ। ਇਸ ਵਾਰ ਉਹਨਾਂ ਨੇ ਭਾਵੇਂ ਉਹ ਨਹੀਂ ਕੀਤਾ, ਲੇਕਿਨ ਲੈਫਟੀਨੈਂਟ ਜਨਰਲ ਤੇ ਡੀ ਜੀ ਪੀ ਪੰਜਾਬ ਇਕੱਠੇ ਜਿਹੜੇ ਉਹਨਾਂ ਨੇ ਆ ਕੇ ਪ੍ਰੈਸ ਕਾਨਫਰੰਸ ਕੀਤੀ ਸੀ, ਪਰ ਨਿਕਲਿਆ ਕੁਛ ਨਹੀਂ ਇਹਦੇ ਚੋਂ। ਤੇ ਹੁਣ ਕੋਰਟ 'ਚ ਜਾਣਾ ਪਿਆ। ਜਿਹੜੇ ਆ ਸਵਾਲ ਖੜ੍ਹੇ ਹੋਏ ਨੇ ਨਾ, ਉਹਨਾਂ 'ਚੋਂ ਇੱਕ ਸਵਾਲ ਤਾਂ ਇਹ ਹੈ ਕਿ ਜੇ ਇੱਕ ਸਰਵਿੰਗ ਕਰਨਲ ਨੂੰ ਇੰਨਾ ਜ਼ੋਰ ਲਾਉਣਾ ਪਿਆ ਸਿਰਫ ਜਾਂਚ ਹਾਲੇ ਤੇ ਸੀ ਬੀ ਆਈ ਨੇ ਕਰਨੀ ਹੈ, ਸੀ ਬੀ ਆਈ ਨੂੰ ਜਾਂਚ ਦੇਣ ਲਈ ਪਹਿਲਾਂ ਐਫ ਆਈ ਆਰ ਲੌਜ ਕਰਾਉਣ ਲਈ ਜਿਨ੍ਹਾਂ ਦੇ ਪੋਲੀਟੀਕਲ ਲਿੰਕ ਵੀ ਹੋਣ, ਜਿਹੜਾ ਆਪ ਵੀ ਵੱਡੀ ਪੋਸਟ 'ਤੇ ਹੋਵੇ, ਤੇ ਤੁਸੀਂ ਕਾਮਨ ਮੈਨ ਦਾ ਦੇਖੋ ਕੀ ਬਣਦਾ।
ਕਾਮਨ ਮੈਨ ਦੇ ਕਦੇ ਪੁਲਿਸ ਕਦੇ ਕੋਈ ਇਨਸਾਫ ਦੀ ਆਸ ਕਰ ਸਕਦੀ ਹੈ ਜੇ ਪੁਲਿਸ ਦੀ ਗੱਲ ਹੋਵੇ। ਹੁਣ ਮੈਂ ਜਿਹੜੀ ਗੱਲ ਅੱਜ, ਕਿਉਂਕਿ ਇਹ ਕਹਾਣੀ ਤੁਹਾਨੂੰ ਪਹਿਲਾਂ ਵੀ ਪਤਾ ਸੀ, ਲੇਕਿਨ ਹੁਣ ਕਹਾਣੀ ਉਲਝਦੀ ਜਾ ਰਹੀ। ਇੱਕ ਤਾਂ ਸੀਬੀਆਈ ਕੋਲ ਚਲਿਆ ਗਿਆ ਕੇਸ, ਇਹ ਕਹਾਣੀ ਇਉਂ ਉਲਝ ਗਈ ਕਿ ਸੀਬੀਆਈ ਹੁਣ ਜਿਹੜੇ ਹੈ ਉਹ ਘੱਟੋ ਘੱਟ ਉਹ ਪੁਰਾਣੀ ਗੱਲ ਤਾਂ ਰਹੀ ਨਹੀਂ, ਜਿਹੜੇ ਚਾਰੇ ਇੰਸਪੈਕਟਰ, ਚਾਹੇ ਉਹ ਰੌਣੀ ਸਿੰਘ ਹੈ, ਹਰਜਿੰਦਰ ਸਿੰਘ ਢਿੱਲੋਂ ਹੈ, ਜਿਹੜੇ ਬਾਕੀ ਨੇ, ਇਹਨਾਂ ਦਾ ਜਿਹੜਾ ਹੁਣ ਮੁਸ਼ਕਲਾਂ ਤਾਂ ਵੱਧ ਗਈਆਂ। ਇਹ ਗੱਲ ਤਾਂ ਕਲੀਅਰ ਹੈ ਕਿ ਕੋਰਟ ਨੇ ਜਿਸ ਕਿਸਮ ਦੀ ਗੱਲ ਕੀਤੀ ਹੈ। ਦੂਜੇ ਪਾਸੇ ਹੁਣ ਕਹਾਣੀ ਹੋਰ ਬਣਦੀ ਹੈ, ਜਿਹੜੀ ਗੁਰਤੇਜ ਸਿੰਘ ਢਿੱਲੋਂ ਕਿਉਂਕਿ ਪੋਲੀਟੀਕਲ ਬੰਦਾ ਹੈ ਤੇ ਉਹਨੇ ਜਿਹੜੀ ਗੱਲ ਕੀਤੀ ਉਹਦੇ ਨਾਲ ਇਹ ਚਾਰਾਂ ਦੀਆਂ ਮੁਸ਼ਕਲਾਂ ਹੋਰ ਵੱਧ ਜਾਣੀਆਂ ਨੇ। ਇੱਕ ਤਾਂ ਉਹਦੀ ਸਟੇਟਮੈਂਟ ਇਹ ਹੈ ਵੀ ਨਾ ਤਾਂ ਮੈਂ ਮਰਨ ਤੋਂ ਡਰਦਾ, ਨਾ ਹੀ ਮੈਨੂੰ ਇਹ ਦਬਾ ਸਕਦੇ ਨੇ। ਬਹੁਤ ਕੋਸ਼ਿਸ਼ ਕੀਤੀ ਇਹਨਾਂ ਨੇ ਦਬਾਉਣ ਦੀ, ਸਮਝੌਤਾ ਕਰਨ ਦੀ, ਅਸੀਂ ਨਹੀਂ ਮੰਨੇ ਤੇ ਅਸੀਂ ਤਾਂ ਇਨਸਾਫ ਲਈ ਲੜਾਂਗੇ। ਮੈਂ ਇਸ ਇਨਸਾਫ ਲਈ ਨਹੀਂ, ਮੈਂ ਤਾਂ ਜਸਪ੍ਰੀਤ ਦੇ ਇਨਸਾਫ ਲਈ ਵੀ ਲੜੂੰਗਾ। ਕਹਿੰਦੇ ਜਸਪ੍ਰੀਤ ਦੇ ਪਿਤਾ ਜੀ, ਪੇਰੈਂਟਸ ਮੇਰੇ ਕੋਲ ਖੁਦ ਆਏ ਸੀ ਕਿ ਤੁਸੀਂ ਇਹ ਕੇਸ ਲੜ ਰਹੇ ਹੋ ਨਾ, ਇਹਨਾਂ ਨੇ ਸਾਡਾ ਮੁੰਡਾ ਮਾਰਿਆ, ਸਾਡਾ ਕੇਸ ਵੀ ਲੜੋ। ਤੇ ਢਿੱਲੋਂ ਸਾਹਿਬ ਕਹਿੰਦੇ, ਮੈਂ ਕਿਹਾ ਠੀਕ ਹੈ, ਜੇ ਤੁਹਾਡਾ ਬੱਚਾ ਕੋਈ ਗੱਲ ਨਹੀਂ, ਉਹਨੇ ਕ੍ਰਾਈਮ ਕੀਤਾ ਪਰ ਇਹਦਾ ਕਤਲ ਨਹੀਂ ਹੋਣਾ ਚਾਹੀਦਾ ਸੀ। ਤੇ ਜਿਹਨੇ ਉਹ ਕਿਡਨੈਪ ਕੀਤਾ ਸੀ ਉਸ ਨੇ, ਢਿੱਲੋਂ ਸਾਹਿਬ ਦਾ ਕਹਿਣਾ ਹੈ ਕਿ ਤਿੰਨ ਵਜੇ ਫੜ ਆਪ ਮੰਡੇਰ ਪਿੰਡ ਦੇ ਵਿੱਚ ਫਾਰਚੂਨਰ ਤੋਂ ਉਤਰ ਕੇ ਉਸਨੇ ਕੀਤਾ ਸੀ ਸਰੈਂਡਰ। ਪੰਜ ਵਜੇ ਉਸ ਨੂੰ ਸਵਾ ਪੰਜ ਵਜੇ ਮਾਰ ਦਿੱਤਾ ਗਿਆ। ਤੇ ਮੈਂ ਕਹਿੰਦੇ ਜਦੋਂ ਇਹ ਕਹਾਣੀ ਉਹਨਾਂ ਨੇ ਦੱਸੀ, ਮੈਂ ਹੋਰ ਵੀ ਗਵਾਹ ਸੀ ਇਸ ਦੇ, ਕਹਿੰਦੇ ਮੈਂ ਦੋ ਪ੍ਰੈਸ ਕਾਨਫਰੰਸਾਂ, ਇੱਕ ਪਟਿਆਲੇ ਤੇ ਇੱਕ ਚੰਡੀਗੜ੍ਹ ਕਰਵਾਈਆਂ ਉਹਨਾਂ ਨੂੰ ਨਾਲ ਬਿਠਾ ਕੇ ਉਹਦੇ ਪੇਰੈਂਟਸ ਨੂੰ। ਤੇ ਐਡਵੋਕੇਟ ਨਵ ਨਵ ਕਿਰਨ ਸਿੰਘ ਨਾਲ ਕਹਿੰਦੇ ਮੇਰੀ ਗੱਲਬਾਤ ਇਹਨਾਂ ਦੀ ਹੋਈ, ਮੇਰਾ ਤਾਂ ਦੋਸਤ ਆ, ਤੇ ਉਹਨਾਂ ਨੇ ਕੇਸ ਜਿਹੜਾ ਚੱਕ ਲਿਆ। ਇਸ ਇਹ ਸਭ ਨੂੰ ਪਤਾ ਹੈ ਵੀ ਕੇਸ ਹਾਈ ਕੋਰਟ 'ਚ ਉਹਦੀ ਵੀ ਅੱਜ ਜਿਹੜੀ ਹੈ ਸੀ ਜਿਹੜੇ ਡੇਟ ਸੀ ਸੁਣਵਾਈ ਦੀ। ਲੇਕਿਨ ਸੁਣਵਾਈ ਤੋਂ ਪਹਿਲਾਂ ਉਹ ਨਵਕਿਰਨ ਕੋਲ ਜਾਂਦੇ ਨੇ ਤੇ ਕਹਿੰਦੇ ਨੇ ਸਾਡਾ ਵਕਾਲਤਨਾਮਾ ਵਾਪਸ ਕਰੋ ਜੀ। ਤੇ ਵਕਾਲਤਨਾਮਾ ਵਾਪਸ ਕਰਦੇ ਪਿੱਛੇ ਉਹਨਾਂ ਨੇ ਤਾਂ ਬਹਾਨਾ ਲਾਇਆ ਸੀ ਕੋਈ ਹੋਰ ਵਕੀਲ ਕਰਨਾ, ਪਰ ਅਸਲ ਗੱਲ ਇਹ ਸੀ ਕਿ ਇਹਨਾਂ ਨੂੰ ਇਹ ਇਹਨਾਂ ਤੇ ਪ੍ਰੈਸ਼ਰ ਪਿਆ ਲਖਵਿੰਦਰ ਸਿੰਘ ਤੇ, ਇਹਨਾਂ ਦੇ ਜਵਾਈ ਤੇ ਕਹਿੰਦੇ ਸੀ ਉਹ ਤੇ ਪਰਚਾ ਕਰਾ ਦਾਂਗੇ, ਇਹਨਾਂ ਦਾ ਇੱਕ ਰਿਸ਼ਤੇਦਾਰ ਹਰਪ੍ਰੀਤ ਸਿੰਘ ਜੇਲ੍ਹ 'ਚ ਆ, ਉਹਦੀਆਂ ਧਾਰਾਵਾਂ ਵਧਾ ਦਾਂਗੇ। ਮਤਲਬ ਉੱਥੇ ਸਿੱਧੇ ਤਾਂ ਆ ਨਹੀਂ ਸਕਦੇ ਕਿਉਂਕਿ ਸੀਸੀਟੀਵੀ ਕੈਮਰੇ ਲੱਗੇ ਨੇ ਉਹਨਾਂ ਦੇ ਘਰ 'ਚ। ਇਹਨਾਂ ਨੇ ਜੀ ਕਹਿੰਦੇ ਰਿਸ਼ਤੇਦਾਰਾਂ ਰਾਹੀਂ ਦਾ ਬਣਾਇਆ ਤੇ ਜਿਹੜਾ ਕੇਸ ਵਾਪਸ ਲੈ ਲਿਆ। ਨਵ ਨਵਕਿਰਨ ਵੀ ਕਾਫੀ ਔਖਾ ਹੋਇਆ ਜਦੋਂ ਉਹਦੇ ਕੋਲ ਗਏ ਤੇ ਉਹ ਕਹਿੰਦਾ ਇਹ ਮੈਨੂੰ ਵੇਚਤਾ ਤੁਸੀਂ ਇੱਕ ਕਿਸਮ ਦਾ ਇਹ, ਕਿਉਂਕਿ ਉਹ ਜਿਹੜਾ ਵਕੀਲ ਹੈ ਕਿਸਮ ਦਾ ਮਨੁੱਖੀ ਅਧਿਕਾਰਾਂ ਦੀ ਜਾਂ ਸਿੱਖ ਮਸਲਿਆਂ 'ਤੇ ਕਾਫੀ ਉਹਦੀ ਪਹੁੰਚ ਹੈ ਤੇ ਕਾਫੀ ਮਿਹਨਤ, ਕਾਫੀ ਨਾਮ ਕਮਾਇਆ ਉਸਨੇ। ਤੇ ਹੁਣ ਢਿੱਲੋਂ ਸਾਹਿਬ ਕਹਿੰਦੇ ਇਹ ਇਹਨੂੰ ਇਹ ਮ- ਮਾਰ ਕੇ ਆਏ ਸੀ ਨਾ, ਉਹਨੂੰ ਕਹਿੰਦੇ ਸੀ ਵੀ ਤੂੰ ਇੱਕ ਹੋਰ ਮੁਕਾਬਲਾ ਦਿਖਾਵਾਂਗੇ, ਕੇਸ ਦੋਨੇ ਮਿਲ ਗਏ ਨਾ ਉਸੇ ਤੇਰਾਂ ਮਾਰਚ ਦੀ ਪੰਜ ਤਰੀਕ। ਹੁਣ ਇਹ ਕਹਿੰਦੇ ਨੇ ਕਿ ਮੈਂ ਨਹੀਂ ਛੱਡਣਾ ਨੇ, ਉਹਨਾਂ ਨੇ ਵਾਪਸ ਲੈ ਲਿਆ, ਕੋਈ ਗੱਲ ਨਹੀਂ, ਲੈ ਲੈਣ ਦੋਨਾਂ ਦੇ ਮਾਪਿਆਂ ਤੇ ਦਬਾਅ ਪਾਤਾ, ਸਾਡੇ ਤੇ ਵੀ ਪਾਉਂਦੇ ਸੀ। ਤੇ ਮੈਂ ਕਹਿੰਦੇ ਪੀ I L ਪਾਊਂਗਾ, ਮੈਂ ਇਨਸਾਫ ਲੈ ਕੇ ਰਹੂੰਗਾ। ਨਾਲੇ ਕਹਿੰਦੇ ਮੈਂ ਤਿੰਨ ਲੈਵਲ ਤੇ ਮੰਗਣੇ ਆ, ਇੱਕ ਤਾਂ ਟਾਈਮ ਬਾਉਂਡ ਇਨਕੁਆਇਰੀ ਮੰਗਣੀ ਹੈ ਤੇ ਇਨਕੁਆਇਰੀ ਵੀ ਹਾਈ ਕੋਰਟ ਦੀ ਜਿਹੜੀ ਹੈ ਨਿਗਰਾਨੀ 'ਚ, ਤੇ ਨਾਲੇ ਸੀ ਬੀ ਆਈ ਦੀ ਜਾਂਚ। ਔਰ ਇੱਕ ਗੱਲ ਗੁਰਤੇਜ ਢਿੱਲੋਂ ਨੇ ਹੋਰ ਕਹੀ ਹੈ ਜਸਪ੍ਰੀਤ ਦੇ ਮਾਮਲੇ 'ਚ, ਉਹ ਇਹ ਕਹਿੰਦੇ ਨੇ ਕਿ ਦੇਖੋ ਜਿਸ ਤਰੀਕੇ ਨਾਲ ਫੜ ਫੜ ਕੇ ਮਾਰੇ ਜਾ ਰਹੇ ਨੇ ਮੁੰਡੇ ਪੰਜਾਬ ਦੇ, ਇਹ ਪੁਰਾਣਾ ਦੌਰ ਆ ਗਿਆ ਸਾਹਮਣੇ, ਤਾਂ ਹੀ ਅੱਤਵਾਦ ਆਇਆ ਸੀ। ਫਿਰ ਲੋਕ ਆਪ ਇਨਸਾਫ ਲੈਣ ਲਈ ਉੱਠ ਖੜ੍ਹਦੇ ਨੇ, ਸਰਕਾਰਾਂ ਜਦੋਂ ਇਸ ਤਰ੍ਹਾਂ ਦਾ ਕੁਛ ਕਰਦੇ ਨੇ। ਇਹ ਗੱਲ ਤਾਂ ਉਹਦੀ ਠੀਕ ਹੈ, ਇਸ ਤਰ੍ਹਾਂ ਹੁੰਦਾ ਰਿਹਾ, ਅਸੀਂ ਤਾਂ ਦੇਖਿਆ। ਅਸੀਂ ਤੇ ਉਦੋਂ ਖੈਰ ਇਹ ਇਸ ਫੈਮਿਲੀ ਨਾਲ ਮੇਰੇ ਵੀ ਚੰਗੇ ਰਿਲੇਸ਼ਨ ਰਹੇ ਨੇ ਤੇ ਇਹਨਾਂ ਦੇ ਇਹਦੇ ਫਾਦਰ ਜਿਹੜੇ ਸੀ ਗੁਰਤੇਜ ਸਿੰਘ ਢਿੱਲੋਂ ਦੇ, ਪੁਸ਼ਪਿੰਦਰ ਢਿੱਲੋਂ, ਉਹ ਮੇਰੇ ਚੰਗੇ ਮਿੱਤਰ ਸੀ। ਇਹਨਾਂ ਦਾ ਮੇਰਾ ਦੋਸਤ ਅਸਲ ਇਹਨਾਂ ਦਾ ਚਾਚਾ ਹੁੰਦਾ ਸੀ ਪਰਮਜੀਤ ਸਿੰਘ ਢਿੱਲੋਂ, ਦੋ ਕੁ ਸਾਲ ਤਿੰਨ ਕੁ ਸਾਲ ਹੋ ਗਏ ਚੱਲ ਬਸੇ ਉਹ। ਇਹਨਾਂ ਦੇ ਇੱਥੇ ਜਦੋਂ ਬਹੁਤ ਪੁਰਾਣੇ ਦਿਨ ਬੜੇ ਚੰਗੇ ਏਸੀ ਥੀਏਟਰ ਹੁੰਦਾ ਸੀ ਇਹਨਾਂ ਦਾ, ਉਹ ਉਸ ਵੇਲੇ ਦੀਆਂ ਮੈਂ ਗੱਲਾਂ ਕਰਦਾ, ਉਦੋਂ ਇਹ ਬੱਚੇ ਹੁੰਦੇ ਸੀ। ਅਸੀਂ ਖੈਰ ਉਹ ਦੌਰ ਦੇਖਿਆ ਹੋਇਆ ਸਾਰਾ, ਜਿਹਦੀ ਉਹ ਗੱਲ ਕਰਦੇ ਨੇ ਸਾਡੀਆਂ ਗੱਲਾਂ ਸੁਣਨ ਤੋਂ ਬਾਅਦ ਕਿ ਐਂ ਅੱਤਵਾਦ ਫੈਲਦਾ ਜਦੋਂ ਪੁਲਿਸ ਤੰਗ ਕਰਦੀ ਹੈ ਲੋਕਾਂ ਨੂੰ, ਐ ਮਾਰਦੀ ਹੈ, ਪੁਲਿਸ ਰਾਜ ਹੈ, ਇਹ ਲੋਕਤੰਤਰ ਨਹੀਂ ਹੈ, ਮੈਂ ਇਹਦੇ ਨਾਲ ਹੀ ਲੜੂੰਗਾ। ਪੋਲੀਟੀਕਲ ਬੰਦਾ, ਉਹਨੂੰ ਗੱਲ ਕਹਿਣੀ ਵੀ ਚਾਹੀਦੀ ਹੈ, ਲੜਨਾ ਵੀ ਚਾਹੀਦਾ, ਪਰ ਉਹ ਗੱਲ ਨਹੀਂ ਅੱਜ ਆਪਾਂ ਗੱਲ ਤਾਂ ਇਹ ਹੈ ਕਿ ਇਹ ਸਾਰੀ ਕਹਾਣੀ ਦੇ ਵਿੱਚ ਹੁਣ ਦੋ ਗੱਲਾਂ ਨਿਕਲ ਆਈਆਂ ਨਾ। ਇੱਕ ਤਾਂ ਇਹ ਕਿ ਸੀ ਬੀ ਆਈ ਨੂੰ ਜਾਂਚ ਚਲੇਗੀ ਤੇ ਸਵਾਲ ਪੰਜਾਬ ਪੁਲਿਸ ਤੇ ਵੀ ਚੰਡੀਗੜ੍ਹ ਪੁਲਿਸ ਤੇ ਵੀ ਖੜ੍ਹੇ ਹੋ ਗਏ। ਚੰਡੀਗੜ੍ਹ ਕੇ ਇਹ ਸਾਰੇ ਇੱਕੋ ਜਿਹੇ ਹੁੰਦੇ ਨੇ, ਪੁਲਿਸ ਵਾਲੇ ਇੱਕ ਦੂਜੇ ਦੀ ਮਦਦ ਕਰਦੇ ਨੇ, ਇਨਸਾਫ ਦੀ ਕੋਈ ਇੱਕ ਤਾਂ ਸਵਾਲ ਖੜ੍ਹੇ ਹੋ ਗਏ ਨਾ ਦੋਨਾਂ ਤੇ, ਸੀ ਬੀ ਆਈ ਨੂੰ ਦੇਤਾ। ਫਿਰ ਅਗਲੀ ਗੱਲ ਕਿ ਜਿਹੜੀ ਗੱਲ ਉਹਨਾਂ ਨੇ ਕੀਤੀ ਸੀ ਉਹਦਾ ਕਾਰਨ ਸਮਝ ਆਉਂਦਾ ਕਿ ਉਹ ਜਸਪ੍ਰੀਤ ਦੇ ਦਾ ਮੁਕਾਬਲਾ ਕਹਿੰਦੇ ਨੇ ਕਿ ਮੁਕਾਬਲਾ ਕੀਤਾ, ਪੁਲਿਸ ਤਾਂ ਇਸੇ ਕਹਿੰਦੀ ਹੈ। ਤੁਸੀਂ ਕਦੇ ਵੀ ਪਿਆਰੇ ਦਰਸ਼ਕੋ ਜਦੋਂ ਵੀ ਕੋਈ ਖਬਰ ਆਉਂਦੀ ਹੈ ਵੀ ਉਹ ਉਹਦੇ ਇੱਕ ਇਨਕਾਊਂਟਰ 'ਚ ਉਹਦੀ ਲੱਤ 'ਤੇ ਸੱਟ ਲੱਗੀ ਜਾਂ ਗੋਲੀ ਲੱਗੀ, ਮੈਂ ਕਹਿੰਦਾ ਕਿ ਪੁਲਿਸ ਦਾਅਵਾ ਕਰਦੀ ਹੈ ਕਿ ਮੁਕਾਬਲਾ ਹੋਇਆ। ਮੈਂ ਤਾਂ ਉਹਨਾਂ ਦਿਨਾਂ 'ਚ ਵੀ ਜਦੋਂ ਜਿਨ੍ਹਾਂ ਨੂੰ ਕਾਲੇ ਦਿਨ ਕਹਿੰਦੇ, ਜਦੋਂ ਫੜ ਕੇ ਨੌਜਵਾਨ ਮਾਰੇ ਜਾਂਦੇ ਸੀ, ਉਹਨਾਂ ਦਿਨਾਂ 'ਚ ਵੀ ਮੈਂ ਇਹ ਕਹਿੰਦਾ ਹੁੰਦਾ ਸੀ ਕਿ ਪੁਲਿਸ ਨੇ ਦਾਅਵਾ ਕੀਤਾ ਜੀ ਪਿਛਲੇ ਚੌਵੀ ਘੰਟਿਆਂ 'ਚ ਇੰਨੇ ਅਣਪਛਾਤੇ ਮਾਰੇ ਗਏ, ਹਾਲਾਂਕਿ ਸਭ ਨੂੰ ਪਤਾ ਹੁੰਦਾ ਸੀ ਕੌਣ ਮਾਰਿਆ ਗਿਆ।
ਤੇ ਉਹੀ ਸ਼ੇਰ ਅਮਰਜੀਤ ਪਰਾਗ ਦਾ ਕਿ ਸਭ ਨੂੰ ਪਤਾ ਹੈ ਨਾਮ ਤੇ ਬਲਜੀਤ ਉਸ ਦੀ, ਨਾਕੇ ਤੇ ਪਈ ਜੋ ਬੇਪਛਾਣ ਲਾਸ਼ ਹੈ। ਮੈਂ ਤਾਂ ਉਹਨਾਂ ਦਿਨਾਂ ਦੀ ਵੀ ਗੱਲ ਕਰਦਾ। ਖੈਰ, ਇਹ ਕੇਸ ਜਿਹੜਾ ਹੈ ਕਰਨਲ ਬਾਠ ਦਾ ਹੁਣ ਸੀਬੀਆਈ ਕੋਲ ਹੈ। ਸੀਬੀਆਈ ਕੀ ਜਾਂਚ ਕਰਕੇ ਅੱਗੇ ਕੱਢਦੀ ਹੈ ਨਤੀਜੇ, ਇਹ ਹੁਣ ਸਮਾਂ ਦੱਸੂ। ਅੱਜ ਨਹੀਂ, ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।